ਪ੍ਰਵਾਸੀ ਮਜ਼ਦੂਰ ਦੀ ਗੁੰਮਸ਼ੁਦਾ ਹੋਈ 4 ਸਾਲ ਦੀ ਲੜਕੀ ਨੂੰ ਸਮਰਾਲਾ ਪੁਲਿਸ ਨੇ 1 ਘੰਟੇ 'ਚ ਕੀਤਾ ਬਰਾਮਦ। ਮਿਲੀ ਜਾਣਕਾਰੀ ਅਨੁਸਾਰ ਇਸ ਸੰਬੰਧ 'ਚ ਜਾਣਕਾਰੀ ਦਿੰਦੇ ਹੋਏ ਡੀਐਸਪੀ ਤਰਲੋਚਨ ਸਿੰਘ ਨੇ ਦੱਸਿਆ ਕਿ ਲੁਧਿਆਣਾ ਨੇੜੇ ਪਿੰਡ ਮੁੰਡੀਆਂ ਤੋਂ ਇਸ ਲੜਕੀ ਦੀ ਮਾਂ ਆਪਣੇ ਭਾਈਚਾਰੇ ਦੀਆਂ ਹੋਰ ਔਰਤਾਂ ਦੇ ਨਾਲ ਦੂਜ ਦੇ ਵਰਤ ਉਪਰੰਤ ਨਹਿਰ ਸਰਹੰਦ ਤੇ ਇਸ਼ਨਾਨ ਕਰਨ ਆਈ ਹੋਈ ਸੀ, ਤਾਂ ਇਹ ਬੱਚੀ ਜੋ ਕਿ ਬੋਲ ਨਹੀਂ ਸਕਦੀ ਅਚਾਨਕ ਕਿਤੇ ਚਲੀ ਗਈ, ਜਿਸ ਦੀ ਭਾਲ ਕੀਤੀ ਗਈ ਪਰ ਉਹ ਕਿਤੇ ਨਾ ਮਿਲੀ। ਜਿੱਦਾਂ ਹੀ ਪੁਲਿਸ ਨੂੰ ਇਸ ਮਾਮਲੇ ਦੀ ਸੂਚਨਾ ਮਿਲੀ ਤਾਂ ਪੁਲਿਸ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ ਬੱਚੀ ਨੂੰ ਲੱਭ ਕੇ ਉਸ ਦੇ ਪਰਿਵਾਰ ਦੇ ਹਵਾਲੇ ਕੀਤਾ ਗਿਆ।
ਇਹਦਾ ਮੇਰਾ ਨਾਮ ਗੁਲਾਬ ਚੰਦ ਸ਼ਾਹ ਜੀ, ਕੁੰਦਨ ਗੁਪਤਾ।
ਕਿੱਥੇ ਦੇ ਰਹਿਣੇ ਵਾਲੇ?
ਅਸੀਂ ਛੋਟੇ ਮੁੰਡਿਆਂ ਦਾ ਜੀ।
ਤੇ ਕੀ ਵਾਕਿਆ ਹੋਇਆ ਅੱਜ?
वाकया ये हुआ था जी कि कोई ना बच्चे की पर्व होती है तो वहाँ पर आए थे जूतिया करके बच्चे नहाने के लिए। इसकी माँ नहा रही थी, हमारे पास ही खड़ी थी इसको। फिर उसके बाद पता नहीं लगा कब चली गई। हम बच्चों को पार्क में लेके चले गए तो कोई बंदा लेके चला गया। फिर बाद में हमने फ़ोन किया 112 नंबर पे। जब मैंने फ़ोन किया तो पुलिस वाले 5 या 7 मिनट के अंदर आ गए। पुलिस वाले ने आने के बाद पूरी इनकी टीम आई पुलिस वाले के। फिर उसके बाद हमारे बच्चे के घंटे सवा घंटे के अंदर मेरे बच्चे ने हमारे बच्चे को हमारे हमारे पास ले आके दी थी पुलिस वाले।
और धन्यवाद करना चाहते हो पुलिस का?
मैं कहता जी इनके पैर छू के और आज तो बाद जेड़े बंदे ना मतलब पुलिस वाले की प्रशंसा कर लो, मतलब जितनी बड़ाई कर लो, मतलब आज जो मेरे दिल खुश हुआ इससे, मतलब किसी के मैं दबाव में नहीं कह रहा हूँ ना किसी से कुछ हुआ, मैंने जितना मर्जी इनकी बड़ाई कर लो कम है। आज मेरे को पुलिस वाले के ऊपर इतना यकीन हो गया कि मैं आज तो बाद जरा मर्जी बड़ाई कर लो बहुत कम है।
अच्छा काम किया पुलिस।
मैंने कहता जी आज इनकी पूरी टीम आई, आज हमारा कलेजा ठंडा हो गया। आज हमारे मतलब आज के बाद इनके पुलिस वाले का मैं रिली हो गया, कर्ज में हो गया आज तो बाद पुलिस वाले।
नाम क्या है बच्चे का?
मेरे पीहू पीहू नाम है जी एक लड़की का। लड़की 4 साल की है, लड़की बोलती नहीं है और दवाई देने के बाद ही लड़की लेटरिन करती है, ये मतलब खाती पीती सारे कुछ है।
ठीक है।
हाँ जी।
ਸਾਨੂੰ ਸ਼ਾਮੀ 6:15 ਵਜੇ ਦੇ ਲਾਗੇ ਇੱਕ ਇਨਫੋਰਮੇਸ਼ਨ ਆਈ ਸੀ, ਪੀਹੂ ਨਾਂ ਦੀ ਇੱਕ ਬੱਚੀ 4 ਸਾਲ ਦੀ ਹੈ, ਇਹ ਮੁੰਡੀਆਂ ਪਿੰਡ ਤੋਂ ਦੂਜ ਦਾ ਤਿਉਹਾਰ ਹੈ, ਉੱਥੋਂ ਇਹ ਨਹਾਉਣ ਵਾਸਤੇ ਆਉਂਦੇ ਨੇ ਨਹਿਰ ਦੇ ਵਿੱਚ। ਇਹ ਨਹਾਉਂਦੇ ਨਹਾਉਂਦੇ ਨੇ 4 ਸਾਲ ਦੀ ਜਿਹੜੀ ਬੱਚੀ ਜਿਹੜੀ ਬੋਲਣਾ ਵੀ ਨਹੀਂ ਜਾਣਦੀ ਸੀ, ਉਹ ਇਹਨਾਂ ਕੋਲੋਂ ਮਿਸਿੰਗ ਹੋ ਗਈ ਸੀ ਅੱਜ। ਜਦੋਂ ਸਾਨੂੰ ਇਨਫੋਰਮੇਸ਼ਨ ਆਈ, ਮੈਂ ਤੇ ਐਸਐਚਓ ਸਾਹਿਬ ਤੇ ਅਸੀਂ ਥਾਣੇ ਦੀਆਂ ਤਿੰਨ ਪਾਰਟੀਆਂ ਹੋਰ ਬਣਾ ਕੇ ਸਾਰਿਆਂ ਡਾਇਰੈਕਸ਼ਨਾਂ ਦੇ ਵਿੱਚ ਜਿਹੜਾ ਬੱਚੀ ਨੂੰ ਲੱਭਣ ਦੀ ਕੋਸ਼ਿਸ਼ ਲੱਭਿਆ, ਪੂਰੀ ਵਾਹ ਲੱਗਾ। ਜਿਹੜੀ ਬੱਚੀ ਸਾਨੂੰ ਹੈ ਕਟਾਣੀ ਦੇ ਲਾਗਿਓਂ ਦੀ ਫਿਰ ਇੱਕ ਦਾ ਲੇਬਰਮੈਨ ਲੈ ਕੇ ਜਾ ਰਿਹਾ ਸੀ, ਜਿਹਦਾ ਨਾਮ ਸੀ ਵੀਰੂ। ਵੀਰੂ ਦੇ ਇਮੀਡੀਏਟਲੀ ਅਸੀਂ ਬੱਚੀ ਨੂੰ ਰਿਕਵਰ ਕਰਕੇ ਬੱਚੀ ਨੂੰ ਦੇ ਮਾਪੇ ਦੇ ਹਵਾਲੇ ਕੀਤਾ। ਵੀਰੂ ਦੀ ਜਿਹੜੀ ਦੌਰਾਨੇ ਪੁੱਛ ਇਹ ਗੱਲ ਆਈ ਹੈ ਵੀ ਬੱਚੀ ਜਿਹੜੀ ਹੈ ਪੈਦਲੇ ਬੋਲਣਾ ਜਾਣਦੀ ਨਹੀਂ ਸੀ, ਇਹ ਪੈਦਲ ਹੀ ਤੁਰੀ ਜਾਂਦੀ ਸੀ। ਉਹਨਾਂ ਉੱਥੇ ਇੱਕ ਦੋ ਬੰਦਿਆਂ ਨੂੰ ਪੁੱਛਿਆ ਵੀ ਬੱਚੀ ਕਿਹਦੀ ਆ, ਇਹ ਪੈਦਲ ਹੀ ਤੁਰੀ ਜਾਂਦੀ ਸੀ। ਉਹਨਾਂ ਉੱਥੇ ਇੱਕ ਦੋ ਬੰਦਿਆਂ ਨੂੰ ਪੁੱਛਿਆ ਵੀ ਬੱਚੀ ਕਿਹਦੀ ਆ। ਉੱਥੇ ਕਿਸੇ ਨੇ ਜੋ ਰਿਸਪੌਂਸ ਦਿੱਤਾ, ਫਿਰ ਉਹ ਆਪਣੇ ਨਾਲ ਲਈ ਜਾ ਰਿਹਾ ਸੀ, ਜਿਹਨੂੰ ਅਸੀਂ ਮੌਕੇ ਤੋਂ ਰਿਕਵਰ ਕਰਕੇ ਬੱਚੀ ਨੂੰ ਦੇ ਫਾਦਰ ਦੇ ਹਵਾਲੇ ਕੀਤਾ।
ਕੋਈ ਹੋਰ ਮਨਸ਼ਾ ਵੀ ਸੀ ਇਹਦੇ ਵਿੱਚ ਵੀਰੂ, ਜਿਹੜਾ ਤੁਸੀਂ ਕਹਿੰਦੇ ਹੋ ਵੀ ਜਿਹਦੇ ਕੋਲ ਬਰਾਮਦ ਹੋਈ ਹੈ, ਜਾਂ ਕਿ ਵੈਸੇ ਹੀ?
ਨਹੀਂ, ਹੋਰ ਕੋਈ ਮਨਸਾ ਨਹੀਂ ਸੀ, ਕਿਉਂਕਿ ਵੀਰੂ ਨੇ ਇਹਦੇ ਬਾਰੇ ਇੱਕ ਅੱਧੇ ਬੰਦੇ ਨਾਲ ਹੋਰ ਨਾਲ ਵੀ ਗੱਲ ਸ਼ੇਅਰ ਕੀਤੀ ਸੀ, ਬੱਚਾ ਪਤਾ ਨਹੀਂ ਕਿਸ ਦਾ।
ਕਿੰਨੇ ਘੰਟੇ ਬਾਅਦ ਲੱਭ ਗਈ ਜੀ ਇਹ?
ਤੇ ਇੱਕ ਘੰਟੇ ਦੇ ਵਿੱਚ ਹੀ ਲੱਭ ਕੇ ਇਹਨਾਂ ਦੇ ਮਾਂ-ਬਾਪ ਦੇ ਹਵਾਲੇ ਕੀਤੀ ਹੈ। ਸਾਡੇ ਵੱਲੋਂ ਅਪੀਲ ਹੈ ਮਾਂ-ਬਾਪ ਨੂੰ, ਛੋਟੇ ਬੱਚਿਆਂ ਦੀ ਕੇਅਰ ਰੱਖਣ, ਉਹਨਾਂ ਨੂੰ ਕਦੇ ਸੁੰਨਾ ਨਾ ਛੱਡਣ।